ਪੰਦਰਾਂ ਵੀਹ ਦਿਨ ਪਹਿਲੇ ਵੀ ਛੱਤ ਡਿੱਗੀ ਸੀ ਉੱਪਰੋਂ, ਤੇ ਉਸ ਟਾਈਮ ਵੀ ਉਹਨਾਂ ਨੂੰ ਕੰਪਲੇਂਟ ਕੀਤੀ ਸੀ, ਕਹਿੰਦੇ ਅਸੀਂ ਆਵਾਂਗੇ ਆਵਾਂਗੇ, ਆਇਆ ਕੋਈ ਨਹੀਂ। ਗੋਇੰਦਵਾਲ ਸਾਹਿਬ ਵਾਲੇ ਗੁਰਦੁਆਰੇ ਵਾਲੇ ਆ ਨਾ, ਸ਼੍ਰੋਮਣੀ ਕਮੇਟੀ ਦੇ ਹੋਣਗੇ ਉਹ ਬੰਦੇ, ਉਹਨਾਂ ਦੀ ਹੀ ਹੈ।
ਇਹ ਪਰ ਬੜੀ ਬਿਲਡਿੰਗ ਪੁਰਾਣੀ ਹੈ, ਪੱਚੀ ਤੀਹ ਸਾਲ ਪੁਰਾਣੀ ਹੈ। ਉੱਥੇ ਕੋਈ ਨਹੀਂ ਰਹਿ ਗਿਆ, ਬੰਦ ਗਈ ਸੀ। ਅਸੀਂ ਹਫਤਾ ਦਸ ਦਿਨ ਹੋਇਆ, ਅੱਗੇ ਵੀ ਕੁਛ ਡਿੱਗਾ ਵਾ, ਇਹਨਾਂ ਨੂੰ ਆਪਾਂ ਇਤਲਾਹ ਕੀਤੀ ਜਾ ਕੇ।
ਮਕਾਨ ਬੰਦ ਪਿਆ ਪੱਚੀ ਸਾਲ ਤੋਂ, ਠੀਕ ਹੈ। ਤੇ ਇਹ ਮਕਾਨ ਹੈਗਾ ਦਰਬਾਰ ਸਾਹਿਬ ਕਮੇਟੀ ਵਾਲਿਆਂ ਦਾ। ਉਹਨਾਂ ਨੂੰ ਆਪਾਂ ਸ਼ਿਕਾਇਤ ਵੀ ਕਰਨ ਗਏ ਸੀ, ਉਹਨਾਂ ਮੌਕਾ ਵੀ ਦਿਖਾਇਆ ਸੀ ਉੱਪਰੋਂ ਆਪਣੀ ਛੱਤ ਤੋਂ। ਤੇ ਸਾਡੀਆਂ ਕੰਧਾਂ ਨਾਲ ਲੱਗਦੀਆਂ, ਮਕਾਨ ਸਾਂਝੀ ਆ, ਤੇ ਪਾਣੀ ਦੀ ਮਾਰ ਪੈਣ ਦੀ, ਸਾਡੀਆਂ ਕੰਧਾਂ ਨੁਕਸਾਨ ਹੈ, ਸਾਡੇ ਮਕਾਨ ਨੂੰ ਨੁਕਸਾਨ ਹੈਗਾ, ਪਾਣੀ ਅੰਦਰ ਆ ਰਿਹਾ ਸਾਡੇ ਕੰਧਾਂ ਦੇ ਅੰਦਰ। ਅਸੀਂ ਮੌਕਾ ਦਿਖਾਇਆ ਸੀ, ਕਹਿੰਦੇ ਸੀ ਕੋਈ ਨਹੀਂ, ਉਹਨਾਂ ਨੂੰ ਫੋਨ ਕਰਾਂਗੇ, ਕਾਰਵਾਈ ਕਰਾਂਗੇ, ਤੇ ਕੋਈ ਆਇਆ ਨਹੀਂ ਉਸ ਤੋਂ ਬਾਅਦ।
ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੋਲ ਦੀਆਂ ਨੇ। ਗਲੀ ਲਾਲਾਂ ਵਾਲੀ ਦੇ ਵਿੱਚ ਜਿਹੜਾ ਇੱਕ ਮਕਾਨ ਡਿੱਗਿਆ ਹੈ, ਪੁਰਾਣਾ ਮਕਾਨ ਸੀ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਮਕਾਨ ਬੰਦ ਸੀ। ਕੁਝ ਇੱਥੋਂ ਦੇ ਵਸਨੀਕ ਵੀ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ?
ਦੀਪਕ ਕੁਮਾਰ।
ਦੀਪਕ ਜੀ, ਕੀ ਹੋਇਆ ਅਹ, ਜਦੋਂ ਇਹ ਮਕਾਨ ਡਿੱਗਾ, ਕੀ ਕਾਰਨ ਸੀ?
ਸਰ ਸਰ ਇਸ ਤਰ੍ਹਾਂ ਹੈ, ਮਕਾਨ ਪੱਚੀ ਸਾਲ ਤੋਂ ਬੰਦ ਪਿਆ ਹੈ, ਮਕਾਨ ਬੰਦ ਪਿਆ ਪੱਚੀ ਸਾਲ ਤੋਂ।
ਅੱਛਾ ਜੀ।
ਠੀਕ ਹੈ। ਤੇ ਇਹ ਮਕਾਨ ਹੈਗਾ ਦਰਬਾਰ ਸਾਹਿਬ ਕਮੇਟੀ ਵਾਲਿਆਂ ਦਾ।
ਜੀ।
ਉਹਨਾਂ ਨੂੰ ਆਪਾਂ ਸ਼ਿਕਾਇਤ ਵੀ ਕਰਨ ਗਏ ਸੀ, ਉਹਨਾਂ ਮੌਕਾ ਵੀ ਦਿਖਾਇਆ ਸੀ ਉੱਪਰੋਂ ਆਪਣੀ ਛੱਤ ਤੋਂ।
ਅੱਛਾ ਜੀ।
ਤੇ ਸਾਡੀਆਂ ਕੰਧਾਂ ਨਾਲ ਲੱਗਦੀਆਂ, ਮਕਾਨ ਸਾਂਝੀਆਂ, ਤੇ ਪਾਣੀ ਦੀ ਮਾਰ ਪੈਣ ਦੀ, ਸਾਡੀਆਂ ਕੰਧਾਂ ਨੁਕਸਾਨ ਹੈ, ਸਾਡੇ ਮਕਾਨ ਨੂੰ ਨੁਕਸਾਨ ਹੈਗਾ, ਪਾਣੀ ਅੰਦਰ ਆ ਰਿਹਾ ਸਾਡੇ ਕੰਧਾਂ ਦੇ ਅੰਦਰ। ਅਸੀਂ ਮੌਕਾ ਦਿਖਾਇਆ ਸੀ, ਕਹਿੰਦੇ ਸੀ ਕੋਈ ਨਹੀਂ, ਉਹਨਾਂ ਨੂੰ ਫੋਨ ਕਰਾਂਗੇ, ਕਾਰਵਾਈ ਕਰਾਂਗੇ, ਤੇ ਕੋਈ ਆਇਆ ਨਹੀਂ ਉਸ ਤੋਂ ਬਾਅਦ।
ਅੱਛਾ ਜੀ।
ਤੇ ਇਹ ਹੁਣ ਨੁਕਸਾਨ ਹੋਇਆ, ਇੱਕ ਇੱਕ ਬੰਦਾ ਜ਼ਖਮੀ ਹੋ ਗਿਆ, ਹਸਪਤਾਲ ਦਾਖਲ ਹੈਗਾ, ਗਲੀ ਦਾ ਮੈਂਬਰ ਵੀ।
ਕਿੰਨੇ ਵਜੇ ਦਾ ਵਾਕਿਆ ਜਦੋਂ ਇਹ ਮਕਾਨ?
ਇਹ ਹੁਣ ਵਾਕਿਆ ਕੋਲ ਡੇਢ ਦੋ ਘੰਟੇ ਹੋ ਚੁੱਕੇ ਨੇ ਇਹ ਡਿੱਗੇ ਦੇ ਨੂੰ। ਪਹਿਲਾਂ ਉੱਪਰ ਛੱਤ ਡਿੱਗੀ ਸੀ, ਉਸ ਤੋਂ ਬਾਅਦ ਉਹ ਇੱਕ ਮੋਟੀ ਸੀ, ਉਹ ਹੁਣ ਡਿੱਗੀ ਥੱਲੇ ਗਲੀ 'ਚ ਸਿੱਧੀ। ਤੇ ਜਿਹਦਾ ਇਹ ਮਕਾਨ ਸਾਹਮਣੇ ਸਾਰਾ ਤੁਹਾਡੇ ਵੇਖੋ, ਤੁਹਾਡੇ ਸਾਹਮਣੇ ਆ।
ਕਿਹੜਾ ਬੰਦਾ ਜਿਹੜਾ ਜ਼ਖਮੀ?
ਇਹ ਮਾਰੇ ਵਿਨੋਦ ਕੁਮਾਰ ਹੈਗਾ ਇੱਥੇ, ਇਹ ਇੱਧਰ ਰਹਿੰਦੇ ਆ ਗਲੀ 'ਚ।
ਕਿੰਨਾ ਸਮਾਂ ਹੋ ਗਿਆ ਜੀ ਜਿਹੜਾ ਮਕਾਨ ਨੂੰ ਬੰਦ ਹੋਇਆ ਨੂੰ?
ਹਾਂਜੀ।
ਪੱਚੀ ਸਾਲ ਹੋ ਗਏ। ਪਹਿਲੇ ਇੱਥੇ ਕੋਈ ਰਹਿੰਦੇ ਸੀ?
ਪਹਿਲਾਂ ਰਹਿੰਦੇ ਵਸਨੀਕ ਸੀ, ਗਾਰਮੈਂਟ ਦਾ ਕੰਮ ਸੀ, ਉਹਨਾਂ ਦੀ ਦੁਕਾਨ ਆ ਪਿੰਕ ਪਲਾਜ਼ਾ। ਉਹਨਾਂ ਨੇ ਆਪਣਾ ਸ਼੍ਰੋਮਣੀ ਕਮੇਟੀ ਨੂੰ ਉਹ ਦਿੱਤਾ ਸੀ, ਉਹਨਾਂ ਨੇ ਮੈਨੂੰ ਵਾਪਸ ਕਰ ਦਿੱਤਾ। ਹੁਣ ਇਹਦੇ ਦੌਰਾਨ ਪੱਚੀ ਤੀਹ ਸਾਲ ਦੇ ਬੰਦ ਦੇ ਦੌਰਾਨ ਅੱਜ ਇੱਕ ਤੁਹਾਡੇ ਸਾਹਮਣੇ ਵਾਕਿਆ ਹੋਇਆ। ਦੋ ਕੁ ਵਜੇ ਇੱਕ ਮੁੰਡਾ ਹੀ ਪ੍ਰਵਾਸੀ ਉੱਥੋਂ ਲੱਗਣ ਡਿਆ ਸੀ। ਉਹ ਸਾਰੀਆਂ ਇੱਟਾਂ ਉੱਟਾਂ ਉਹਦੇ ਸਿਰ ਤੇ ਡਿੱਗੀਆਂ। ਉਹ ਸੀਰੀਅਸ ਹੈ, ਇਹ ਅਸਲੇ ਪਵਨ ਪਹਾੜੀਆ ਦੇ ਦਾਖਲ ਹੈ।
ਕਿਆ ਹਜੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਤਲਾਹ ਦਿੱਤੀ ਗਈ ਜਾਂ ਐਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਤਲਾਹ ਹੋਈ ਹੈ?
ਦਿੱਤੀ ਗਈ ਹੈ ਸ਼੍ਰੋਮਣੀ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ। ਉਹਨਾਂ ਨੇ ਕਿਹਾ ਸੀ ਇੱਕ ਦੋ ਦਿਨਾਂ ਚ ਆ ਕੇ ਆਪਾਂ ਵੇਖ ਕੇ ਵੇਰਵਾ ਤੇ
ਨਹੀਂ, ਉਹਨਾਂ ਨੂੰ ਹੁਣ ਕਿਹਾ ਗਿਆ ਕਿ ਇਸ ਮਕਾਨ ਡਿੱਗ ਪਿਆ ਤੇ ਬੰਦਾ ਜ਼ਖਮੀ ਹੋਇਆ।
ਫੋਨ ਕੀਤਾ, ਉਹਨਾਂ ਨੂੰ ਫੋਨ ਕਰਕੇ ਦੱਸਤਾ, ਇਤਲਾਹ ਕਰਤਾ ਕਿ ਬੰਦਾ ਇੱਕ ਜ਼ਖਮੀ ਹੋਇਆ, ਉਹ ਹਸਪਤਾਲ ਹੈ, ਤੇ ਉਸ ਤੋਂ ਬਾਰੇ ਉਹਨਾਂ ਨੇ ਕਿਹਾ ਕਿ ਇੱਕ ਅੱਧੇ ਦਿਨ ਜਾ ਕੇ ਕਾਰਵਾਈ ਕਰਦੇ ਹਾਂ।
ਅੱਛਾ, ਹਜੇ ਵੀ ਇੱਕ ਅੱਧਾ ਦਿਨ?
ਅਜੇ ਵੀ ਇੱਕ ਅੱਧਾ ਦਿਨ।
ਅੱਗੇ ਆਓ ਭਾਜੀ।
ਉਹ ਸਰਕਾਰ
ਜੀ, ਬਿਲਕੁਲ, ਲੋਕ ਜਿਹੜੇ ਨੇ ਇੱਥੇ ਗੱਲ ਕਰਨ ਤੋਂ ਵੀ ਜਿਹੜਾ ਨੇ ਉਹ ਹਿਚਕਚਾ ਰਹੇ ਨੇ। ਔਰ ਇੱਕ ਜਿਹੜਾ ਪ੍ਰਵਾਸੀ ਮਜ਼ਦੂਰ ਸੀ, ਉਹ ਇੱਥੋਂ ਨਿਕਲ ਰਿਹਾ ਸੀ ਤੇ ਜਦ- ਜਦੋਂ ਇਹ ਮਕਾਨ ਡਿੱਗਾ ਤੇ ਉਸ ਦੇ ਜਿਹੜੀਆਂ ਗੰਭੀਰ ਸੱਟਾਂ ਜਿਹੜੀਆਂ ਨੇ ਉਸਦੇ ਲੱਗੀਆਂ ਨੇ, ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜੇ ਇਲਾਜ ਦੇ ਲਈ ਜਿਹੜਾ ਉਹਨੂੰ ਭੇਜ ਦਿੱਤਾ ਗਿਆ।
ਕੰਚਨ।
ਜੀ, ਕੀ ਹੋਇਆ ਜੀ ਇਹ ਤੇ ਕਿਹੜੀ ਗਲੀ ਔਰ ਕਿਹੜਾ ਮੁਹੱਲਾ?
ਗਲੀ ਲਾਲਾ ਵਾਲੀ, ਕੁੱਤਾ ਠਾਕੁਰ ਦੁਆਰਾ।
ਜੀ।
ਤੇ ਇਹ ਪ- ਬੜੀ ਬਿਲਡਿੰਗ ਪੁਰਾਣੀ ਹੈ, ਪੱਚੀ ਤੀਹ ਸਾਲ ਪੁਰਾਣੀ, ਉੱਥੇ ਕੋਈ ਨਹੀਂ ਰਹਿ ਗਿਆ, ਬੰਦ ਗਈ ਸੀ।
ਜੀ।
ਅਸੀਂ ਹਫਤਾ ਦਸ ਦਿਨ ਹੋਇਆ, ਅੱਗੇ ਵੀ ਕੁਝ ਡਿੱਗਾ ਵਾ, ਇਹਨਾਂ ਨੂੰ ਆਪਾਂ ਤਲਾਹ ਕੀਤੀ ਜਾ ਕੇ ਦਰਬਾਰ ਸਾਹਿਬ ਇਹਨਾਂ ਨੇ।
ਕਿੰਨਾ ਦੀ ਬਿਲਡਿੰਗ ਹੈ?
ਇਹ ਗੋਇੰਦਵਾਲ ਵਾਲਿਆਂ ਦੀ ਬਿਲਡਿੰਗ ਹੈਗੀ ਆ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਵਜੇ ਦਾ ਵਾਕਿਆ ਜਿਹੜਾ ਅੱਜ?
ਆ ਮੇਰਾ ਸਵਾ ਇੱਕ ਡੇਢ ਵਜੇ ਸੀ, ਇੰਨਾ ਕੁ ਟਾਈਮ ਸੀ, ਹੁਣ ਧਿਆਨ ਨਹੀਂ ਐਨ ਗੱਲ 'ਚ ਹੈਗਾ।
ਕੋਈ ਅਹ, ਜ਼ਖਮੀ ਵੀ ਹੋਇਆ?
ਹਾਂਜੀ ਹਾਂਜੀ ਉਹ ਮੁੰਡਾ ਉਧਰੋਂ ਆ ਰਿਹਾ ਸੀ ਤੇ ਉਹ ਡਿੱਗਿਆ ਤੇ ਨਾਲ ਹੀ ਵਿਚਾਰਾ ਐਂ ਹੀ ਹੋ ਗਿਆ, ਬੜਾ ਖੂਨ ਵਗਿਆ ਉਹਦੇ ਦਿਮਾਗ 'ਚ, ਅਬ ਆਪਰੇਸ਼ਨ ਹੋ ਰਿਹਾ।
ਕੀ ਨਾਮ ਹੈ?
ਗੁਰਪ੍ਰੀਤ ਕੌਰ ਜੀ।
ਮੈਮ, ਕੀ ਹੋਇਆ ਜੀ ਇਹ ਵਾਕਿਆ ਜਿਹੜਾ, ਕਿਸ- ਕਿਹੜਾ ਏਰੀਆ ਤੇ ਕਿਹੜੀ ਗਲੀ?
ਲਾਲਾ ਵਾਲੀ ਗਲੀ 'ਚ, ਨੀਅਰ ਗੋਲਡਨ ਟੈਂਪਲ। ਤੇ ਇਹ ਬਿਲਡਿੰਗ ਅੱਜ ਪੰਦਰਾਂ ਵੀਹ ਦਿਨ ਪਹਿਲੇ ਵੀ ਛੱਤ ਡਿੱਗੀ ਸੀ ਉੱਪਰੋਂ ਤੇ ਉਸ ਟਾਈਮ ਵੀ ਉਹਨਾਂ ਨੂੰ ਕੰਪਲੇਂਟ ਕੀਤੀ ਸੀ, ਕਹਿੰਦੇ ਅਸੀਂ ਆਵਾਂਗੇ ਆਵਾਂਗੇ, ਆਇਆ ਕੋਈ ਨਹੀਂ।
ਜੀ।
ਦੋ ਤਿੰਨ ਦਿਨ ਪਹਿਲੇ ਫੇਰ ਕੰਪਲੇਂਟ ਕੀਤੀ, ਆਇਆ ਕੋਈ ਨਹੀਂ। ਕਿਹਾ ਕਿ ਛੋਟੇ ਛੋਟੇ ਬੱਚੇ ਨੇ, ਕੋਈ ਹਾਦਸਾ ਨਾ ਹੋ ਜੇ। ਅੱਜ ਫਿਰ ਡੇਢ ਕੁ ਵਜੇ ਡਿੱਗ ਗਿਆ ਨੇ ਤੇ ਇੱਕ ਗਲੀ ਦੇ ਜਾ ਰਿਹਾ ਸੀ ਲੜਕਾ, ਉਹਦੀ ਲੱਗ ਗਈ ਚੋਟ। ਇਸ ਟਾਈਮ ਉਹਦੇ ਆਪਰੇਟ ਹੋ ਰਿਹਾ।
ਕੋਈ ਇਹਨਾਂ ਨੂੰ ਜਿਨ- ਕਿ- ਕਿੰਨਾ ਦੀ ਬਿਲਡਿੰਗ ਕਿੰਨਾ ਦੀ ਹੈ, ਕਿਆ ਉਹਨਾਂ ਨੂੰ ਇਨਫੋਰਮ ਵੀ ਕੀਤਾ ਗਿਆ?
ਹਾਂਜੀ ਹਾਂਜੀ।
ਹਾਂਜੀ, ਗੋਇੰਦਵਾਲ ਸਾਹਿਬ ਵਾਲੇ ਗੁਰਦੁਆਰੇ ਵਾਲੇ ਹੈ ਨਾ, ਸ਼੍ਰੋਮਣੀ ਕਮੇਟੀ ਦੇ ਹੋਣਗੇ ਉਹ ਬੰਦੇ, ਉਹਨਾਂ ਦੇ ਹੀ ਹੈ, ਉਹਨਾਂ ਨੂੰ ਹੀ ਕਾਲ ਕੀਤੀ ਸੀ।
ਜੀ, ਤੇ ਕੀ ਉਹਨਾਂ ਵੱਲੋਂ ਕਿਹਾ ਗਿਆ?
ਉਹਨਾਂ ਦਾ ਇਹੀ ਰਿਸਪੌਂਸ ਸੀ, ਕੋਈ ਨਹੀਂ, ਦੇਖਣ ਆਵਾਂਗੇ, ਥੋੜਾ ਹੜ੍ਹ ਆਇਆ ਹੋਇਆ ਨੇ, ਉਧਰ ਲੱਗੇ ਹੋਏ ਨੇ ਸਾਰੇ, ਪਰ ਆਇਆ ਕੋਈ ਨਹੀਂ ਹਜੇ ਤੱਕ।
ਅੱਜ ਹੁਣ ਜਿਸ ਤਰ੍ਹਾਂ ਇੱਕ ਬੰਦਾ ਨੌਜਵਾਨ ਵੀ ਜਿਹੜਾ ਜ਼ਖਮੀ ਹੋਇਆ, ਤੇ ਕਿਆ ਇਸ ਬਾਰੇ ਵੀ ਇਤਲਾਹ ਦਿੱਤੀ ਕਿ ਅੱਜ ਕੋਈ ਕਾਲ?
ਹਾਂਜੀ ਹਾਂਜੀ, ਉਹਨਾਂ ਨੂੰ ਕਾਲ ਕੀਤਾ ਕਿ ਦੇਖੋ ਹਾਦਸਾ ਹੋ ਗਿਆ, ਤੁਸੀਂ ਆਏ ਹੀ ਨਹੀਂ।
ਜੀ।
ਕਹਿੰਦੇ ਕੋਈ ਨਹੀਂ, ਉਹਨਾਂ ਨੂੰ ਉਸ ਟਾਈਮ ਕਾਲ, ਮਤਲਬ ਕਿ ਉਹ ਵੀ ਆਪਣਾ ਲੱਗੇ ਹੋਣਗੇ, ਕੱਟ ਦਿੱਤੀ ਉਹਨਾਂ ਨੇ ਕਾਲ। ਫਿਰ ਮੈਂ ਇਹਨਾਂ ਸਾਰਿਆਂ ਨੇ ਕਾਲ ਕੀਤੀ ਆਪਣੇ ਆਪਣੇ ਫੋਨ ਤੋਂ, ਕਹਿੰਦੇ ਆ ਕੱਲ ਆ ਜਾਂਗੇ ਜਾਂ ਦੋ ਘੰਟੇ ਤੱਕ ਆਵਾਂਗੇ, ਆਇਆ ਤਾਂ ਹਜੇ ਤੱਕ ਕੋਈ ਨਹੀਂ, ਚਾਰ ਪੰਜ ਘੰਟੇ ਹੋ ਹੀ ਗਏ ਆ।
ਔਰ ਹੁਣ ਜਿਹੜਾ ਜ਼ਖਮੀ ਹੈ, ਕੀ ਹਾਲਾਤ ਨੇ ਉਸਦੇ?
ਹਾਲਾਤ ਗੰਭੀਰ ਹੀ ਦੱਸਦੇ ਪਏ ਆ, ਕਹਿੰਦੇ ਆਪਰੇਟ ਹੋ ਰਿਹਾ।
ਜੀ।
ਸਿਰ ਤੇ ਕਾਫੀ ਜ਼ਿਆਦਾ ਸੱਟ ਆਈ ਹੈ ਕਹਿੰਦੇ।
ਠੀਕ ਹੈ।
Thank you. ਤੇ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਨੇ ਅੰਮ੍ਰਿਤਸਰ ਲਾਲਾਂ ਵਾਲੀ ਗਲੀ ਦੀਆਂ ਨੇ, ਜਿਹੜੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ। ਔਰ ਇਸ ਤਰ੍ਹਾਂ ਦੇ ਨਾਲ ਪੁਰਾਣੀਆਂ ਬਿਲਡਿੰਗਾਂ ਦਾ ਜਿਹੜਾ ਸਿਲਸਿਲਾ ਹੈ, ਉਹ ਹੁਣ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਡਿੱਗਣਾ ਸ਼ੁਰੂ ਹੋ ਚੁੱਕਾ ਹੈ। ਅੱਜ ਸਵੇਰੇ ਹੀ ਛੇਹਰਟਾ ਰੇਲਵੇ ਸਟੇਸ਼ਨ ਦੇ ਕੋਲ ਵੀ ਜਿਹੜੇ ਨੇ ਦੋ ਮਕਾਨ ਡਿੱਗੇ ਨੇ। ਪਹਿਲੇ ਅ, ਬੀਤੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਉਸ ਦਿਨ ਵੀ ਅ, ਜਿਹੜੇ ਬੀਤੇ ਦਿਨ ਵੀ ਜਿਹੜੇ ਨੇ ਦੋ ਮਕਾਨ ਡਿੱਗੇ ਸੀ ਔਰ ਅੱਜ ਜਿਹੜਾ ਇਹ ਹੁਣ ਲਾਲਾਂ ਵਾਲੀ ਗਲੀ ਦੇ ਵਿੱਚ ਇੱਕ ਵੀ ਅ, ਜਿਹੜਾ ਮਕਾਨ ਡਿੱਗਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਜਿਹੜਾ ਹੈ, ਇਹਦੀ ਅ, ਜਿਹੜੀ ਮਲਕੀਅਤ ਹੈ ਉਹ ਦੱਸਿਆ ਜਾ ਰਿਹਾ ਹੈ ਔਰ ਲੰਬੇ ਸਮੇਂ ਤੋਂ ਜਿਹੜਾ ਇਹ ਮਕਾਨ ਜਿਹੜਾ ਹੈ ਇਸ ਸਮੇਂ ਬੰਦ ਹੈ। ਦੇਖਦੇ ਰਹੋ ਪਬਲਿਕ ਦਿਲਾਸਾ, ਅੰਮ੍ਰਿਤਸਰ, ਮੁਕੇਸ਼ ਬਾਵਾ।